ਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਪ੍ਰੋਫੈਸਰ ਆਕਾਸ਼ਦੀਪ। ਆਪਾਂ ਮਲਵਈ ਉਪਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਬਾਰੇ ਪੜ੍ਹ ਰਹੇ ਹਾਂ, ਉਹਦੇ ਫੋਨੈਟਿਕ ਸਿਸਟਮ ਬਾਰੇ ਵੀ ਪੜ੍ਹ ਰਹੇ ਹਾਂ ਨਾਲੋਂ ਨਾਲ। ਅਤੇ ਆਓ ਆਪਾਂ ਦੂਸਰੀ ਵੀਡੀਓ, ਮੈਂ ਤੁਹਾਨੂੰ ਕਿਹਾ ਸੀ ਵੀ ਮਲਵਈ ਉਪਭਾਸ਼ਾ ਕਿਉਂਕਿ ਜ਼ਿਆਦਾ ਖੇਤਰਾਂ ਇਲਾਕਿਆਂ ਦੇ ਵਿੱਚ ਬੋਲੀ ਜਾਂਦੀ ਹੈ, ਠੀਕ ਹੈ, ਇਸ ਲਈ ਇਹਦੇ ਬਾਰੇ ਜਦੋਂ ਆਪਾਂ ਪੜ੍ਹਾਂਗੇ ਤਾਂ ਉਹ ਫਿਰ ਵਾਸਟ ਜਾਏਗੀ ਵੀਡੀਓ, ਇਸ ਲਈ ਆਪਾਂ ਇਹਨੂੰ ਦੋ ਭਾਗਾਂ ਦੇ ਵਿੱਚ ਕਰਾਂਗੇ। ਆਪਾਂ ਹੁਣ ਦੂਜੀ ਵੀਡੀਓ ਲੈ ਕੇ ਹਾਜ਼ਰ ਹਾਂ। ਪਹਿਲੀ ਵੀਡੀਓ ਨੂੰ ਤੁਸੀਂ ਬੜਾ ਪਸੰਦ ਕੀਤਾ, ਧੰਨਵਾਦ। ਹੁਣ ਦੂਸਰੀ ਵੀਡੀਓ ਲੈ ਕੇ ਮੈਂ ਤੁਹਾਡੇ ਅੱਗੇ ਹਾਜ਼ਰ ਹਾਂ। ਦੇਖੋ, ਆਪਾਂ ਪੜ੍ਹਨ ਹੁਣ ਕਰਦੇ ਹਾਂ ਅੱਗੇ। ਮਲਵਈ ਉਪਭਾਸ਼ਾ ਦੇ ਵਿੱਚ ਪੜਨਾਵਾਂ ਦੇ ਰੂਪਾਂ ਦੀ ਵਰਤੋਂ ਦੇ ਪੱਖ ਤੋਂ ਵੀ, ਪੜਨਾਵਾਂ ਜਿਹੜੇ ਪ੍ਰੋਨਾਊਨਸ ਹੁੰਦੇ ਨੇ, ਠੀਕ ਹੈ, ਮਲਵਈ ਉਪਭਾਸ਼ਾ ਦੇ ਵਿੱਚ ਪੜਨਾਵਾਂ ਦੇ ਰੂਪਾਂ ਦੀ ਵਰਤੋਂ ਦੇ ਪੱਖ ਤੋਂ ਵੀ ਬਾਕੀ ਸਾਰੀਆਂ ਉਪਭਾਸ਼ਾਵਾਂ ਦੇ ਨਾਲੋਂ ਵਖਰੇਵਾਂ ਹੈ, ਉਹਦੇ ਨਾਲੋਂ ਦੂਸਰਿਆਂ ਨਾਲੋਂ ਡਿਫਰੈਂਸਸ ਨੇ। ਕਿਹਦੇ ਪੱਖ ਤੋਂ? ਪੜਨਾਵਾਂ ਦੇ ਪੱਖ ਤੋਂ। ਕਿਵੇਂ? ਦੇਖੋ ਅੱਗੇ ਦੇਖੋ। ਹੁਣ ਜਿਵੇਂ ਤੂੰ ਹੁੰਦਾ ਨਾ ਪੜਨਾਮ ਤੂੰ, ਤੂੰ ਦੀ ਥਾਂ ਤੇ ਮਲਵਈ ਦੇ ਵਿੱਚ ਪਤਾ ਕੀ ਵਰਤਦੇ ਨੇ? ਤੈਂ। ਤੂੰ ਵੀ ਕਹਿੰਦੇ ਨੇ, ਪਰੰਤੂ ਜ਼ਿਆਦਾ ਜਿਹੜੀ ਵਰਤੋਂ ਹੁੰਦੀ ਆ ਤੈਂ। ਤੈਂ ਕੰਮ ਕਰ ਲਿਆ, ਠੀਕ ਹੈ, ਤੂੰ ਕੰਮ ਕਰ ਲੈਣਾ, ਤੈਂ ਕੰਮ ਕਰ ਲਿਆ, ਤੈਂ ਰੋਟੀ ਖਾ ਲਈ, ਠੀਕ ਹੈ। ਇਸ ਤਰ੍ਹਾਂ ਦਾ ਕਰਕੇ ਹੈ ਨਾ ਜਿਹੜਾ ਤੈਂ ਪੜਨਾਮ ਹੈ ਉਹ ਜ਼ਿਆਦਾ ਵਰਤੋਂ ਹੁੰਦੀ ਆ ਤੂੰ ਦੀ ਥਾਂ 'ਤੇ। ਤੁਹਾਡਾ ਦੀ ਥਾਂ 'ਤੇ ਵਰਤੇ ਜਾਂਦੇ ਪੜਨਾਮ ਸੋਡਾ, ਥੋਡਾ। ਇੱਕ ਤੁਹਾਡਾ ਪੜਨਾਮ ਹੁੰਦਾ ਨਾ ਤੁਹਾਡਾ, ਹੈ ਨਾ, ਉਹਦੀ ਥਾਂ 'ਤੇ ਕੀ ਵਰਤੇ ਜਾਂਦੇ ਨੇ ਇੱਥੇ? ਸੋਡਾ ਅਤੇ ਥੋਡਾ। ਇਹ ਮਲਵਈ ਦੇ ਵਿੱਚ ਪੜਨਾਵਾਂ ਦੀ ਵਰਤੋਂ ਕੀਤੀ ਜਾਂਦੀ ਹੈ। ਸੋਡਾ, ਥੋਡਾ ਕਿਹਦੀ ਥਾਂ 'ਤੇ? ਤੁਹਾਡਾ ਦੀ। ਤੁਹਾਡਾ ਵੀ ਵਰਤ ਲਿਆ ਜਾਂਦਾ, ਪਰ ਮੈਂ ਫਿਰ ਕਹਿ ਕੇ ਹਟਿਆ ਜਿਹੜੇ ਜ਼ਿਆਦਾ ਵਰਤੇ ਜਾਂਦੇ ਨੇ ਸੋਡਾ, ਥੋਡਾ, ਥੋਡਾ, ਤੂੰ ਦੀ ਥਾਂ 'ਤੇ ਤੈਂ, ਠੀਕ ਹੈ। ਆਦਿ ਹੋਰ ਵੀ ਕਈ ਰੂਪ ਬੋਲੇ ਜਾਂਦੇ ਨੇ। ਇਸੇ ਤਰ੍ਹਾਂ ਮੈਂ ਤੇ ਤੂੰ, ਮੈਂ ਅਤੇ ਤੂੰ, ਅਸੀਂ ਤੇ ਤੁਸੀਂ, ਇਹ ਪੜਨਾਵਾਂ ਦੀ ਵਰਤੋਂ ਵੀ ਬੜੀ ਹੁੰਦੀ ਹੈ ਇਹਦੇ ਵਿੱਚ, ਮਲਵਈ ਉਪਭਾਸ਼ਾ ਦੇ ਵਿੱਚ। ਇੱਕ ਦੋ ਜਣਿਆਂ ਦਾ, ਦੋਹਾਂ ਦਾ ਸਾਂਝਾ ਦੋ ਪੁਰਖੀ ਪੜਨਾਮ ਆਪ ਸ਼ਬਦ ਦੀ ਵਰਤੋਂ ਬੜੀ ਹੁੰਦੀ ਹੈ। ਆਪ ਸ਼ਬਦ ਜਿਹੜਾ ਪੜਨਾਮ ਹੈ ਇਹਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ ਮਲਵਈ ਦੇ ਵਿੱਚ। ਅੱਗੇ ਜੀ, ਮਲਵਈ ਦੇ ਬਹੁਤੇ ਇਲਾਕਿਆਂ ਦੇ ਵਿੱਚ ਭੂਤਕਾਲ ਦੀ, ਮਤਲਬ ਕਿ ਪਾਸਟ ਦੀ, ਭੂਤਕਾਲ ਦੀ ਸਹਾਇਕ ਕਿਰਿਆ, ਸਹਾਇਕ ਕਿਰਿਆਵਾਂ ਹੁੰਦੀਆਂ ਨੇ ਨਾ, ਠੀਕ ਹੈ, ਸਹਾਇਕ ਕਿਰਿਆ ਸੀ ਦੀ ਹੀ ਵਰਤੋਂ ਜ਼ਿਆਦਾ ਹੁੰਦੀ, ਇੱਕੋ ਸੀ ਹੀ ਹੈ ਵਰਤੋਂ, ਕੀ ਸੀ ਹੀ ਹੈ ਭੂਤਕਾਲ ਦੇ ਲਈ ਜ਼ਿਆਦਾ। ਆ ਦੇਖੋ, ਜਿਵੇਂ ਮੈਂ ਬੈਠਾ ਸੀ, ਅਸੀਂ ਬੈਠੇ ਸੀ, ਉਹ ਬੈਠੇ ਸੀ, ਤੂੰ ਬੈਠੀ ਸੀ, ਤੁਸੀਂ ਬੈਠੀਆਂ ਸੀ। ਹਾਲਾਂਕਿ ਇੱਥੇ ਬਹੁਵਚਨ ਵੀ ਆ ਗਿਆ, ਫਿਰ ਵੀ ਜਿਹੜੀ ਸਹਾਇਕ ਕਿਰਿਆ ਰਹੀ ਹੈ ਭੂਤਕਾਲ ਦੀ ਉਹ ਸੀ ਰਹੀ ਹੈ। ਜਿਵੇਂ ਹੁਣ ਇੱਥੇ ਬਹੁਵਚਨ ਉਹ ਬੈਠੇ ਸੀ, ਫਿਰ ਵੀ ਇੱਥੇ ਸੀ, ਠੀਕ ਹੈ। ਕਹਿਣ ਦਾ ਕੀ ਮਤਲਬ ਹੈ ਕਿ ਜੋ ਮਲਵਈ ਉਪਭਾਸ਼ਾ ਦੇ ਵਿੱਚ ਭੂਤਕਾਲ ਦੀ ਸਹਾਇਕ ਕਿਰਿਆ ਦੇ ਜਿਹੜੇ ਹੈਗੇ ਨੇ ਉਹ ਇੱਕੋ ਰੂਪ, ਮਾਫ ਕਰਿਓ ਇੱਥੇ ਥੋੜ੍ਹਾ ਜਿਹਾ ਮੈਂ ਲਿਖਣਾ ਰਹਿ ਗਿਆ, ਉਹ ਸੀ ਹੀ ਹੈ, ਠੀਕ ਹੈ, ਸੀ। ਪਰ ਮਾਝੀ ਦੇ ਵਿੱਚ ਜਿਹੜੀ ਭੂਤਕਾਲ ਦੀ ਸਹਾਇਕ ਕਿਰਿਆ ਉਹਦੇ ਪੰਜ ਰੂਪ ਮਿਲਦੇ ਨੇ। ਦੇਖੋ ਪੰਜ ਰੂਪ, ਉਰੇ ਤਾਂ ਇਕੱਲਾ ਸੀ ਹੈ, ਦੇਖੋ ਉਰੇ ਬਹੁਵਚਨ ਲਈ ਵੀ ਸੀ ਆ ਗਿਆ, ਉਹ ਬੈਠੇ ਸੀ, ਤੁਸੀਂ ਬੈਠੀਆਂ ਸੀ। ਹੁਣ ਇੱਥੇ ਮੈਂ ਇੱਕ ਚਾਰਟ ਬਣਾਇਆ, ਠੀਕ ਹੈ। ਦੇਖੋ ਹੁਣ ਆਹ ਮਲਵਈ ਰੂਪ ਹੈ, ਆਹ ਮਾਝੀ ਰੂਪ ਹੈ। ਦੇਖੋ ਇੱਥੇ ਤਾਂ ਆ ਗਿਆ ਇੱਕ ਵਚਨ, ਮੈਂ ਬੈਠਾ ਸੀ, ਸੀ ਆ ਗਿਆ ਇੱਥੇ। ਇੱਥੇ ਮਾਝੀ ਦੇ ਵਿੱਚ ਮੈਂ ਬੈਠਾ ਸਾਂ, ਦੇਖ ਲਓ ਸਾਂ, ਇੱਥੇ ਸੀ ਆ ਰਿਹਾ। ਚਲੋ ਅਸੀਂ ਬੈਠੇ ਸੀ, ਇੱਥੇ ਫੇਰ ਸੀ ਆ ਗਿਆ, ਅਸੀਂ ਬੈਠੇ ਸੀ, ਇੱਥੇ ਦੋ ਜਣੇ ਬੈਠੇ ਨੇ, ਬਹੁਵਚਨ ਵੀ ਅਸੀਂ ਬੈਠੇ ਸੀ, ਅਸੀਂ ਬੈਠੇ ਸਾਂ, ਇੱਥੇ ਸਾਂ, ਅਸੀਂ ਬੈਠੇ ਸਾਂ, ਠੀਕ ਹੈ। ਉਹ ਬੈਠਾ ਸੀ, ਉਹ ਬੈਠਾ ਸੀ, ਇੱਥੇ ਠੀਕ ਹੈ ਸੇਮ ਆ ਗਿਆ। ਉਹ ਬੈਠੇ ਸੀ, ਉਹ ਬੈਠੇ ਸਨ, ਉਹ ਬੈਠੇ ਸਨ। ਤੂੰ ਬੈਠਾ ਸੀ, ਮਲਵਈ ਦੇ ਵਿੱਚ ਤੂੰ ਬੈਠਾ ਸੀ, ਮਾਝੀ ਦੇ ਵਿੱਚ ਤੂੰ ਬੈਠਾ ਸੈਂ, ਸਾਂ। ਇੱਕ ਦੋ ਤਿੰਨ ਚਾਰ ਪੰਜ, ਮਤਲਬ ਕਿ ਕੀ ਹੈ, ਇੱਥੇ ਬਹੁਵਚਨ ਲਈ ਅਲੱਗ ਆ ਰਿਹਾ, ਇੱਕ ਵਚਨ ਲਈ ਅਲੱਗ ਆ ਰਿਹਾ, ਪਰੰਤੂ ਇੱਥੇ ਜਿਹੜਾ ਮਲਵਈ ਦੇ ਵਿੱਚ ਸਾਰਿਆਂ ਲਈ ਸਹਾਇਕ ਕਿਰਿਆ ਇੱਕ ਆ ਰਹੀ ਹੈ। ਕੀ ਸੀ ਆ ਰਿਹਾ ਇੱਥੇ, ਸੈਂ, ਸਾਂ, ਸੀ, ਸਨ, ਸੈਂ, ਹੈ ਨਾ, ਇੱਦਾਂ ਇੱਦਾਂ ਆ ਰਹੇ ਨੇ, ਠੀਕ ਹੈ ਜੀ। ਅੱਗੇ ਸੋ ਕਹਿਣ ਦਾ ਕੀ ਮਤਲਬ ਹੈ, ਜਿਹੜੀ ਮਲਵਈ ਉਪਭਾਸ਼ਾ ਦੇ ਵਿੱਚ ਭੂਤਕਾਲ ਦੀ ਸਹਾਇਕ ਕਿਰਿਆ ਉਹ ਸੀ ਹੀ ਵਰਤੀ ਜਾਂਦੀ ਹੈ, ਠੀਕ ਹੈ। ਜਦੋਂ ਕਿ ਮਾਝੀ ਦੇ ਵਿੱਚ ਤਾਂ ਅਸੀਂ ਆਹ ਪੰਜ ਰੂਪ ਦੇਖ ਲਏ, ਠੀਕ ਹੈ। ਇੱਥੇ ਬਹੁਵਚਨ ਵਾਲਾ ਵੀ ਆ ਦੇਖ ਲਓ, ਅਸੀਂ ਬੈਠੇ ਸੀ, ਪਰ ਅਸੀਂ ਕਿਆ ਕਹਿੰਦੇ ਅਸੀਂ ਬੈਠੇ ਸਾਂ, ਠੀਕ ਹੈ। ਇੱਦਾਂ ਮਲਵਈ ਦੇ ਵਿੱਚ ਪ੍ਰਾਚੀਨ ਭੂਤ ਕ੍ਰਿਦੰਤ ਮਾਝੀ ਦੇ ਮੁਕਾਬਲੇ ਬਹੁਤ ਘੱਟ ਵਰਤੇ ਜਾਂਦੇ ਨੇ। ਪ੍ਰਾਚੀਨ ਭੂਤ ਕ੍ਰਿਦੰਤ ਮਾਝੀ ਦੇ ਮੁਕਾਬਲੇ ਘੱਟ ਵਰਤੇ ਜਾਂਦੇ ਨੇ। ਜਿਵੇਂ ਮ ਮਲਵਈ 'ਚ ਕਹਿੰਦੇ ਕਰਿਆ, ਇੱਧਰ ਮਾਝੀ ਕੀਤਾ, ਦੇਖਿਆ, ਮਾਝੀ 'ਚ ਕਹਿੰਦੇ ਨੇ ਡਿੱਠਾ, ਠੀਕ ਹੈ।
ਪੀਸਿਆ ਜਾਂ ਪੀਹਿਆ ਕਹਿੰਦੇ ਆਪਾਂ, ਉਹ ਕਹਿੰਦਾ ਪੀਠਾ, ਠੀਕ ਹੈ। ਗੁੰਨਿਆ ਆਪਾਂ ਕਹਿੰਦੇ ਹਾਂ, ਉਹ ਕਹਿੰਦਾ ਗੁੱਧਾ, ਕਹਿੰਦੇ ਰਿੰਨਿਆ, ਉਹ ਕਹਿੰਦੇ ਰਿੱਧਾ, ਨੱਸਿਆ ਭੱਜਿਆ, ਉਹ ਕਹਿੰਦਾ ਨੱਛਾ, ਠੀਕ ਹੈ। ਇਸ ਤਰ੍ਹਾਂ ਦੇ ਫਰਕ। ਮਲਵਈ ਦੇ ਕਿਰਿਆ ਵਿਸ਼ੇਸ਼ਣ ਵੀ, ਹਾਲਾਂਕਿ ਆਪਾਂ ਮਲਵਈ ਦੀਆਂ ਵਿਸ਼ੇਸ਼ਤਾਵਾਂ ਕਰ ਰਹੇ ਹਾਂ, ਪਰੰਤੂ ਨਾਲੋਂ ਨਾਲ ਮਾਝੀ ਦੇ ਫਰਕਾਂ ਬਾਰੇ ਵੀ ਪਤਾ ਕਰ ਰਹੇ ਹਾਂ ਕਿ ਇਹਦੇ ਮਾਝੀ ਨਾਲੋਂ ਕੀ ਫਰਕ ਨੇ। ਮਾਝੀ ਦੇ ਨਾਲੋਂ ਫਰਕ, ਮਲਵਈ ਦੇ ਕਿਰਿਆ ਵਿਸ਼ੇਸ਼ਣ ਵੀ ਮਾਝੀ ਨਾਲੋਂ ਫਰਕ 'ਤੇ ਨੇ। ਕਿਵੇਂ? ਆਪਾਂ ਕਹਿੰਦੇ ਹਾਂ ਮਾਲਵੇ ਵਾਲੇ ਜਦ, ਉਹ ਕਹਿੰਦੇ ਜਦੋਂ। ਆਪਾਂ ਕਹਿੰਦੇ ਹਾਂ ਕਦ, ਉਹ ਕਹਿੰਦੇ ਆ ਕਦੋਂ। ਆਪਾਂ ਕਹਿੰਦੇ ਹਾਂ ਕਾਸ ਨੂੰ ਜਾਂ ਕਾਹਤੇ, ਉਹ ਕਹਿੰਦੇ ਕਿਸ ਲਈ। ਉਹ ਕਹਿੰਦਾ ਪਰੇ ਨੂੰ, ਉਹ ਕਹਿੰਦੇ ਪਰਾਂ। ਆਪਾਂ ਕਹਿੰਦਾ ਉਰੇ ਨੂੰ, ਉਹ ਕਹਿੰਦਾ ਉਰਾਂ। ਦੇਖੋ, ਠੀਕ ਹੈ। ਭਵਿੱਖਤ ਦੀ ਕਿਰਿਆ ਮਲਵਈ ਵਿੱਚ ਮਾਝੀ ਵਾਂਗ ਲਿੰਗ ਵਚਨ ਅਨੁਸਾਰ ਬਦਲਦੀ ਹੈ ਅਤੇ ਇਸ ਵਿੱਚ ਭਵਿੱਖਤ ਨੂੰ ਦਰਸਾਉਣ ਵਾਲਾ ਰੂਪ ਗੱਗਾ ਹੈ, ਗੱਗਾ ਹੀ ਹੈ, ਠੀਕ ਹੈ। ਇਹ ਮੈਂ ਆਪਾਂ ਕਹਿੰਦੇ ਹਾਂ ਮੈਂ ਜਾਊਂਗਾ, ਮਾਲਵੇ ਦੇ ਵਿੱਚ ਕਹਿੰਦੇ ਮੈਂ ਜਾਊਂਗਾ, ਠੀਕ ਹੈ। ਉਹ ਕਹਿੰਦੇ ਮੈਂ ਜਾਵਾਂਗਾ, ਮੈਂ ਜਾਵਾਂਗਾ, ਵਾਵਾ ਉਰੇ ਊੜਾ। ਅਸੀਂ ਜਾਵਾਂਗੇ, ਆਪਾਂ ਉਹ ਕਹਿੰਦੇ ਨੇ ਅਸੀਂ ਜਾਵਾਂਗੇ, ਉਰੇ ਵਾਵਾ, ਆਪਾਂ ਵਿਚਾਲੇ ਵਾਵੇ ਦੀ ਵਰਤੋਂ ਕਿਉਂਕਿ ਮਲਵਈ 'ਚ ਨਾ ਮੰਮਾ ਮੰਮੇ 'ਚ ਬਦਲ ਜਾਂਦਾ, ਅੱਗੇ ਮੈਂ ਕਰਾਉਣਾ। ਆਹ ਦੇਖੋ, ਅਸੀਂ ਜਾਵਾਂਗੇ, ਉਹ ਕਹਿੰਦੇ ਅਸੀਂ ਜਾਵਾਂਗੇ, ਵਾਵਾ ਆ ਗਿਆ। ਜਾਂ ਤੂੰ ਜਾਵੋਗਾ, ਤੂੰ ਜਾਏਗਾ, ਉਹ ਕਹਿੰਦਾ ਤੂੰ ਜਾਵੇਂਗਾ, ਵਾਵੇ ਨਾਲ, ਠੀਕ ਹੈ ਜੀ। ਅੱਗੇ ਇਸ ਤਰ੍ਹਾਂ ਦੀਆਂ ਉਦਾਹਰਨਾਂ ਮੈਂ ਹੋਰ ਦਿੱਤੀਆਂ ਹੋਈਆਂ ਨੇ, ਠੀਕ ਹੈ ਜੀ। ਅੱਛਾ, ਸ਼ਬਦਾਵਲੀ ਦੇ ਵਿੱਚ ਵੀ ਕਾਫੀ ਫਰਕ ਹੈ। ਚਲੋ ਆਪਾਂ ਜਿਵੇਂ ਉੱਪਰ ਕਰਕੇ ਆ ਕਰਦੀ ਆ ਰਹੇ ਹਾਂ, ਕਈ ਹਾਲਾਤਾਂ ਵਿੱਚ ਤਾਂ ਵੀ ਬੜੇ ਕਹਿੰਦੇ ਘਰੋਗੀ ਘਰੇਲੂ ਵਰਤੋਂ, ਘਰੇਲੂ ਸਰੂਪ ਵਾਲੇ ਜਿਹੜੇ ਸ਼ਬਦ ਨੇ ਬੋਲੇ ਜਾਂਦੇ ਨੇ ਮਲਵਈ ਦੇ ਵਿੱਚ। ਦੇਖੋ ਜਿਵੇਂ ਆਪਾਂ ਤੜਕਾ, ਉੱਧਰ ਜ਼ਿਆਦਾਤਰ ਕਿਹਾ ਜਾਂਦਾ ਮਾਝੀ 'ਚ ਸਵੇਰਾ, ਆਪਾਂ ਕਹਿੰਦਾ ਸਾਝਰੇ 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 ਚੱਲਾਂਗੇ, ਉਹ ਕਹਿੰਦਾ ਸਵਖਤੇ। ਆਪਾਂ ਕਹਿੰਦਾ ਬਹੂ, ਬਹੂ ਮਤਲਬ ਕਿ ਇਹਨੂੰ ਨਵੀਂ ਬਹੂ, ਵਿਆਹੀ ਬਹੂ, ਬਹੂ, ਉਹ ਕਹਿੰਦਾ ਵਹੁਟੀ, ਵਾਵਾ। ਆਪਾਂ ਕਹਿੰਦਾ ਛਾਹ ਵੇਲਾ, ਉਹ ਕਹਿੰਦਾ ਹਾਜ਼ਰੀ ਹੈ ਲੱਸੀ ਵੇਲਾ। ਆਪਾਂ ਕਹਿੰਦਾ ਘਲਾੜੀ ਵੇਲਣਾ, ਉਹ ਕਹਿੰਦਾ ਕਮਾਦ ਵੇਲਣ ਵਾਲਾ, ਠੀਕ ਹੈ। ਆਪਾਂ ਕਹਿੰਦਾ ਆਥਣ, ਉਹ ਕਹਿੰਦਾ ਲੌਂਡਾ ਵੇਲਾ, ਠੀਕ ਹੈ। ਅੱਗੇ, ਠੀਕ ਹੈ ਜੀ। ਸੋ ਇਹ ਜਿਹੜੇ ਹੈਗੇ ਨੇ ਮਲਵਈ ਉਪਭਾਸ਼ਾਵਾਂ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਠੀਕ ਹੈ ਜੀ। ਅੱਗੇ ਦੇਖੋ, ਹਾਂਜੀ, ਇੱਕ ਨਾ ਇਹਦੇ ਵਿੱਚ ਹੋਰ ਵੀ ਹੈ ਮਲਵਈ ਦੇ ਵਿੱਚ ਵੀ, ਇਹ ਗੱਲ ਯਾਦ ਰੱਖਿਓ, ਸੁਰ ਦੀ ਵਰਤੋਂ ਜਿਹੜੀ ਹੈਗੀ ਹੈ ਮਾਝੀ ਨਾਲੋਂ ਮਾਝੀ ਨਾਲੋਂ ਸੁਰ ਦੀ ਵਰਤੋਂ ਕੀ ਹੈ? ਘੱਟ ਹੈ ਇਹਦੇ ਵਿੱਚ, ਠੀਕ ਹੈ। ਮਲਵਈ 'ਚ ਘੱਟ ਹੈ ਸੁਰ ਦੀ ਵਰਤੋਂ, ਕਿਹਦੇ ਨਾਲੋਂ? ਮਾਝੀ ਨਾਲੋਂ। ਇਹ ਗੱਲ ਯਾਦ ਰੱਖਿਓ। ਇੱਕ ਇਹਦੇ ਵਿੱਚ ਜਿਹੜਾ ਸ਼ਬਦਾਂ ਦੇ ਵਿਚਕਾਰ ਆਉਣ ਵਾਲਾ ਵਾਹਵਾ ਹੈ, ਮਲਵਈ ਦੇ ਵਿੱਚ ਸ਼ਬਦਾਂ ਦੇ ਵਿਚਕਾਰ ਆਉਣ ਵਾਲਾ ਵਾਹਵਾ ਹੈ, ਠੀਕ ਹੈ, ਉਹ ਮੰਮੇ 'ਚ ਬਦਲ ਜਾਂਦਾ। ਜਿਵੇਂ ਹੁਣ ਆਪਾਂ ਕਹਿੰਦੇ ਹਾਂ ਜਾਵਾਂਗੇ, ਠੀਕ ਹੈ, ਜਾਵਾਂਗੇ। ਮਲਵਈ 'ਚ ਪਤਾ ਕੀ ਕਹਿੰਦਾ? ਜਾਵਾਂਗੇ, ਠੀਕ ਹੈ, ਮੰਮਾ ਆ ਜਾਂਦਾ, ਜਾਵਾਂਗੇ, ਠੀਕ ਹੈ। ਅਤੇ ਜਿਹੜਾ ਤੀਵੀਂ ਸ਼ਬਦ ਹੈ, ਉਹਦੇ ਤਾਂ ਵਿਚਾਲੇ ਆ ਗਿਆ ਹੈ ਨਾ ਵਾਹਵੇ ਨਾਲ, ਅੰਤ ਦੇ ਵਿੱਚ ਵੀ ਮੰਮੇ 'ਚ ਬਦਲ ਜਾਂਦਾ। ਤੀਵੀਂ ਹੁੰਦਾ ਤੀਵੀਂ, ਜਨਾਨੀ ਮਤਲਬ ਕਿ ਲੇਡੀ, ਤੀਵੀਂ, ਠੀਕ ਹੈ, ਉਰੇ ਤੀਵੀਂ, ਮਲਵਈ 'ਚ ਕਹਿੰਦੇ ਨੇ ਤੀਵੀਂ। ਉਰੇ ਜਾਵਾਂਗੇ ਦੀ ਥਾਂ 'ਤੇ ਜਾਵਾਂਗੇ ਮੰਮਾ, ਉਰੇ ਤੀਵੀਂ ਮਤਲਬ ਕਿ ਜਨਾਨੀ ਦੀ ਥਾਂ 'ਤੇ ਤੀਵੀਂ, ਵਾਵਾ ਕੱਟ ਕੇ ਉਰੇ ਕੀ ਲਾਉਣਾ ਤਾਂ ਤੀਵੀਂ, ਠੀਕ ਹੈ। ਅਤੇ ਆਪਾਂ ਕਹਿੰਦੇ ਲਾਵਾਂ, ਲਾਵਾਂ ਹੁੰਦੀਆਂ ਨੇ ਜਿਹੜੀਆਂ ਵਿਆਹ ਵੇਲੇ ਲਾਵਾਂ, ਠੀਕ ਹੈ ਹੈ ਨਾ, ਲਾਵਾਂ ਮੰਮਾ, ਆਹ ਦੇਖੋ। ਸੋ ਇਸ ਤਰ੍ਹਾਂ ਦੀ ਜਿਹੜੀ ਮੰਮਾ ਆ ਜਾਂਦਾ ਕਿਹਦੀ ਥਾਂ 'ਤੇ? ਵਾਵੇ ਦੀ ਥਾਂ 'ਤੇ, ਠੀਕ ਹੈ ਜੀ। ਅੱਗੇ ਵੀ ਆਪਾਂ ਕਰਦੇ ਹਾਂ। ਹਾਂਜੀ, ਅਤੇ ਜਿੱਥੇ ਇੱਥੇ ਵਾਵਾ ਮੰਮੇ 'ਚ ਬਦਲ ਜਾਂਦਾ, ਉੱਥੇ ਇੱਕ ਗੱਲ ਹੋਰ ਵੀ ਹੈ ਇਹਦੇ ਵਿੱਚ ਮਲਵਈ ਉਪਭਾਸ਼ਾ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਕਿਸ ਤਰ੍ਹਾਂ ਵੀ ਜਿਹੜਾ ਸ਼ਬਦਾਂ ਦੇ ਮੁੱਢਲਾ ਵਾਵਾ ਹੈ, ਸ਼ਬਦਾਂ ਦੇ ਸ਼ੁਰੂ ਦੇ ਵਿੱਚ ਆਉਂਦਾ ਵਾਵਾ, ਉਹ ਕਾਹਦੇ ਵਿੱਚ ਤਬਦੀਲ ਹੋ ਜਾਂਦਾ ਮਲਵਈ ਦੇ ਵਿੱਚ? ਬੱਬੇ 'ਚ ਵੀ ਤਬਦੀਲ ਹੁੰਦਾ ਦੇਖਦੇ ਹੋ ਤੁਸੀਂ, ਦੇਖ ਸਕਦੇ ਹੋ, ਠੀਕ ਹੈ। ਵਾਵਾ, ਇੱਕ ਮਿੰਟ ਜੀ, ਜਿਹੜਾ ਵਾਵਾ ਉਹ ਬੱਬੇ 'ਚ ਤਬਦੀਲ ਹੋ ਜਾਂਦਾ ਕਈ ਸ਼ਬਦਾਂ ਦੇ ਵਿੱਚ। ਕਿਵੇਂ? ਦੇਖੋ, ਉਦਾਹਰਨ ਦੇ ਤੌਰ 'ਤੇ ਆਪਾਂ ਜਿਵੇਂ ਲਈਏ ਵੱਟਾ, ਮਲਵਈ 'ਚ ਕੀ ਕਹਿੰਦੇ ਨੇ? ਬੱਟਾ। ਸ਼ਬਦ ਹੈ ਵਾਹਿਗੁਰੂ, ਠੀਕ ਹੈ, ਆਪਾਂ ਕੀ ਕਹਿੰਦੇ ਨੇ? ਵਾਹਿਗੁਰੂ, ਵਾਹਿਗੁਰੂ, ਠੀਕ ਹੈ। ਜਦੋਂ ਕਿ ਕਈ ਥਾਵਾਂ 'ਤੇ ਵਾਹਿਗੁਰੂ ਹਾਹਾ ਐੜੇ 'ਚ ਵੀ, ਐੜੇ ਸਵਰ 'ਚ ਵੀ ਬਦਲ ਜਾਂਦਾ, ਪਰ ਊਂ ਗੱਲ ਕਰਦਾ ਵੀ ਵਾਹਿਗੁਰੂ, ਠੀਕ ਹੈ। ਅਤੇ ਇੱਕ ਹੋਰ ਕੋਈ ਲੈ ਲਓ, ਆਪਾਂ ਕਹਿੰਦੇ ਵੀਹ, ਵੀਹ ਬੱਬੇ 'ਚ ਬਦਲ ਜਾਂਦਾ, ਕਹਿਣ ਦਾ ਮਤਲਬ ਇਹਦੇ ਵਿੱਚ ਆ ਕੇ, ਠੀਕ ਹੈ। ਅਤੇ ਕਈ ਥਾਵਾਂ 'ਤੇ ਆਪਾਂ ਹੋਰ ਦੇਖਦੇ ਹਾਂ, ਜਿਵੇਂ ਕਿ ਮਲਵਈ ਦੇ ਵਿੱਚ ਨਾ ਆਪਾਂ ਅੰਤਮ ਦੇ ਵਿੱਚ ਅੱਖਰ ਨੂੰ ਇੱਕ ਐ ਲਾਉਣ ਦੀ ਬਿਰਤੀ ਵੀ ਬੜੀ ਹੈ, ਐ ਨੂੰ ਦਲਾਵਾਂ, ਠੀਕ ਹੈ। ਮਲਵਈ ਦੇ ਵਿੱਚ, ਮਲਵਈ ਉਪਭਾਸ਼ਾ ਦੇ ਵਿੱਚ ਅੱਖਰ ਨੂੰ ਐ ਨੂੰ ਦਲਾਂ ਲਾਉਣ ਦੀ ਬਿਰਤੀ ਵੀ ਬੜੀ ਹੈਗੀ ਹੈ। ਜਿਵੇਂ ਕਹਿ ਦਈਏ ਗਿਆ, ਗਿਆ, ਠੀਕ ਹੈ, ਕੀਤੇ ਨੂੰ ਕੀਤਾ, ਕੀਤਾ, ਠੀਕ ਹੈ, ਐ ਦਲਾਵਾਂ ਦੀ ਪ੍ਰਵਿਰਤੀ ਵੀ ਇਹਦੇ ਵਿੱਚ ਮਲਵਈ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੀ ਹੈ, ਠੀਕ ਹੈ ਜੀ। ਇੱਕ ਊਂ ਵੈਸੇ ਆਪਾਂ ਕਾਫੀ ਜਿਹੜੀਆਂ ਵਿਸ਼ੇਸ਼ਤਾਵਾਂ ਕਰ ਚੁੱਕੇ ਹਾਂ, ਫਿਰ ਵੀ ਕੁਝ ਹੋਰ ਵੀ ਦਿਮਾਗ ਦੇ ਵਿੱਚ ਆ ਜਾਂਦਾ ਮੈਨੂੰ ਇਹ ਹੈ ਵੀ ਉਹ ਵੀ ਚੱਲ ਸਾਂਝਾ ਕਰ ਲਈਏ, ਕਿਉਂਕਿ ਐਂਡ 'ਤੇ ਆ ਕੇ ਆਪਾਂ ਇੱਕ ਸਾਰਾ ਸਾਰਾਂਸ਼ ਜਿਹੜਾ ਮੁੱਖ ਮੁੱਖ ਪੁਆਇੰਟਾਂ ਦਾ ਉਹ ਮੈਂ ਤੁਹਾਡੇ ਅੱਗੇ ਪੇਸ਼ ਕਰੂੰਗਾ। ਇਸ ਲਈ ਮੈਨੂੰ ਲੱਗਦਾ ਵੀ ਤੀਜਾ ਭਾਗ ਵੀ ਇਹਦਾ ਬਣਾਉਣਾ ਪਊਗਾ। ਅਤੇ ਇੱਕ ਨਾ ਸੰਬੰਧਕ ਦੀ ਵਰਤੋਂ ਦੇ ਵਿੱਚ ਜਿਵੇਂ ਆਪਾਂ ਹੁਣ ਨਾ ਵੀ ਦਾ, ਦੇ, ਦੀ, ਹੈ ਨਾ, ਇਹ ਸੰਬੰਧਕ ਇਹਦੇ ਵਿੱਚ ਨਾ ਆਪਣੇ ਮਲਵਈ ਦੇ ਵਿੱਚ ਜ਼ਿਆਦਾਤਰ ਕਾ ਅਤੇ ਇੱਕ ਕੀ, ਕੇ, ਇਹਨਾਂ ਦੀ ਵਰਤੋਂ ਵੀ ਕੀਤੀ ਜਾਂਦੀ ਹੈ ਮਲਵਈ ਦੇ ਵਿੱਚ। ਇਹ ਬੋਲੇ ਵੀ ਕਹਿੰਦੇ ਜ਼ਿਆਦਾ ਸਿਰਫ ਮਲਵਈ ਉਪਭਾਸ਼ਾ 'ਚ ਹੀ ਦਾ, ਦੇ, ਦੀ ਦੀ ਥਾਂ 'ਤੇ ਕਾ, ਕੇ, ਕੀ ਬੋਲ ਲੈਂਦੇ ਨੇ, ਇਹ ਵੀ ਬੋਲ ਲੈਂਦੇ ਨੇ। ਫਿਰ ਉਹੀ ਗੱਲ ਆ ਗਈ ਵੀ ਜ਼ਿਆਦਾਤਰ ਜਿਹੜੀ ਹੈਗੀ ਹੈ ਕਾ, ਕੀ, ਕੇ, ਇਹਦੀ ਵਰਤੋਂ ਜ਼ਿਆਦਾ ਹੁੰਦੀ ਹੈ। ਜਿਵੇਂ ਹੁਣ ਮੈਂ ਤੁਹਾਨੂੰ ਉਦਾਹਰਨ ਦੇ ਕੇ ਇੱਥੇ ਦੱਸਾਂ ਕਿ ਆਹ ਦੇਖੋ, ਧੀਰੇ ਕਾ ਸਾਈਕਲ, ਧੀਰੇ ਕਾ ਖੇਤ ਲਾ ਲਓ, ਚਲੋ ਧੀਰੇ ਕਾ ਖੇਤ, ਠੀਕ ਹੈ, ਧੀਰੇ ਕੀ ਕੁੜੀ, ਧੀਰੇ ਕਾ ਖੇਤ, ਧੀਰੇ ਕੀ ਕੁੜੀ, ਠੀਕ ਹੈ, ਧੀਰੇ ਕਾ ਬੁੜਾ, ਆਏ ਧੀਰੇ ਦਾ ਬੁੜਾ ਦੀ ਥਾਂ 'ਤੇ ਧੀਰੇ ਕਾ ਬੁੜਾ, ਧੀਰੇ ਦੀ ਕੁੜੀ ਥਾਂ 'ਤੇ ਧੀਰੇ ਕੀ ਕੁੜੀ, ਧੀਰੇ ਦਾ ਖੇਤ ਦੀ ਥਾਂ 'ਤੇ ਧੀਰੇ ਕਾ ਖੇਤ। ਇਹ ਕਾ, ਕੇ, ਕੀ ਦੇ ਜਿਹੜੇ ਹੈਗੇ ਨੇ ਇਹ ਸੰਬੰਧਕ, ਇਹ ਮਲਵਈ ਉਪਭਾਸ਼ਾ ਦੇ ਵਿੱਚ ਹੀ ਜ਼ਿਆਦਾਤਰ ਦੇਖਣ ਨੂੰ ਮਿਲਦੇ ਨੇ, ਠੀਕ ਹੈ ਜੀ। ਅਤੇ ਬਾਕੀ ਇਹਦੀ ਸ਼ਬਦਾਵਲੀ ਬੜੀ ਨਿਵੇਕਲੀ ਹੈ। ਹੋਰ ਤੁਹਾਨੂੰ ਮੈਂ ਇਸ ਤਰ੍ਹਾਂ ਦੀਆਂ ਉਦਾਹਰਨਾਂ ਦਿੰਦਾ, ਦੇਖੋ। ਅਤੇ ਮਲਵਈ ਦੇ ਵਿੱਚ ਨਾ ਬੜੀ ਇੱਕ ਕੁਛ ਨਿਵੇਕਲੀ ਸ਼ਬਦਾਵਲੀ ਜਿਹੀ ਹੈਗੀ ਹੈ। ਜਿਵੇਂ ਆਪਾਂ ਕਹਿ ਦਈਏ ਵੀ ਕਹਿੰਦੇ ਨਾ ਹਾਜ਼ਰੀ ਰੋਟੀ, ਕੀ ਆ ਦੇਖੋ ਹਾਜ਼ਰੀ ਰੋਟੀ, ਠੀਕ ਹੈ, ਤਿੱਖੜ ਦੁਪਹਿਰਾ, ਤਿੱਖੜ ਦੁਪਹਿਰਾ। ਅਤੇ ਇੱਕ ਆਪਾਂ ਕਹਿੰਦੇ ਨੇ ਆ ਵੱਡੇ ਤੜਕੇ, ਵੱਡੇ ਤੜਕੇ, ਜਮਾਂ ਹੀ ਵੀ ਬਿਲਕੁਲ ਹੀ, ਜਮਾਂ ਹੀ, ਠੀਕ ਹੈ। ਆਥਣ ਊਥਣ, ਆਥਣ ਊਥਣ ਆਪਾਂ ਕਹਿੰਦੇ ਨੇ ਆਥਣ ਊਥਣ ਮਲਵਈ ਵਾਲੇ, ਹੈ ਨਾ। ਅਤੇ ਇੱਕ ਵੀ ਕੇਰਾਂ, ਕੇਰਾਂ, ਹੈ ਨਾ। ਅਤੇ ਇੱਕ ਧਿਆਨੂੰ, ਧਿਆਨੂੰ, ਤੁਹਾਨੂੰ ਦੀ ਥਾਂ 'ਤੇ ਧਿਆਨੂੰ, ਠੀਕ ਹੈ। ਨਹੀਂ ਨਹੀਂ ਮਾਫ ਕਰਨਾ, ਧਿਆਨੂੰ ਨਹੀਂ, ਇਹ ਗਲਤ ਆਉਂਦਾ, ਇਹ ਮਾਫ ਕਰਨਾ, ਮਾਫ ਕਰਨਾ। ਕਹਿੰਦੇ ਨੇ ਹੋਰ ਆਪਾਂ ਕੀ ਦੇਖ ਸਕਦੇ ਇਹਦੇ ਵਿੱਚ, ਬਲਾਈ, ਬਲਾਈ ਆਪਾਂ ਕਹਿੰਦੇ ਬਾਈ ਬਲਾਈ, ਠੀਕ ਹੈ। ਇਹ ਮਲਵਈ ਉਪਭਾਸ਼ਾ ਦੇ ਹੈਗੇ ਨੇ। ਅਤੇ ਐਵੇਂ, ਐਵੇਂ ਮਤਲਬ ਕਿ ਐਵੇਂ, ਠੀਕ ਹੈ। ਵਗ ਗਿਆ ਆਪਾਂ ਕਹਿੰਦੇ ਵਗ ਗਿਆ, ਵਗ ਗਿਆ, ਵਗ ਗਿਆ, ਠੀਕ ਹੈ। ਅਤੇ ਹੋਰ ਜਿੱਦਣ, ਇੱਕ ਮਿੰਟ ਖੜ੍ਹ ਜਾਓ, ਜਿੱਦਣ। ਅਤੇ ਇੱਕ ਆਪਾਂ ਕਹਿ ਸਕਦੇ ਹਾਂ ਕਿੱਦਣ, ਠੀਕ ਹੈ। ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਇਹ ਮਲਵਈ ਦੇ ਵਿੱਚ ਜਿਹੜੇ ਹੈਗੇ ਨੇ ਸ਼ਬਦਾਵਲੀ ਦੇਖਣ ਨੂੰ ਸਾਨੂੰ ਮਿਲਦੀ ਹੈ, ਠੀਕ ਹੈ ਜੀ। ਵੈਸੇ ਤਾਂ ਆਪਾਂ ਕਾਫੀ ਵਿਸ਼ੇਸ਼ਤਾਵਾਂ ਕਰ ਚੁੱਕੇ ਹਾਂ, ਪਰ ਫਿਰ ਵੀ ਜੋ ਜੋ ਮਾਇੰਡ ਦੇ ਵਿੱਚ ਆ ਰਿਹਾ ਹੈ ਨਾ, ਆਪਾਂ ਉਹ ਵੀ ਸਾਂਝੀਆਂ ਕਰ ਲਈਏ। ਇੱਕ ਨਾ ਮਲਵਈ ਦੇ ਵਿੱਚ, ਮਲਵਈ ਉਪਭਾਸ਼ਾ 'ਚ ਕੁਛ ਤਕੀਆ ਕਲਾਮ ਸ਼ਬਦ ਵੀ ਕਹਿੰਦੇ ਇਸ ਤਰ੍ਹਾਂ ਦੇ ਬਣੇ ਹੋਏ ਨੇ। ਜਿਵੇਂ ਕਹਿੰਦੇ ਨੇ ਵੀ ਆਪਾਂ ਕਹਿੰਦੇ ਨੇ ਮੈਂ, ਕਹਿੰਦੇ ਨੇ ਮੈਂ ਆਖਿਆ, ਹੈ ਨਾ, ਮੈਂ ਆਖਿਆ, ਮੈਂ ਆਖਿਆ ਨੂੰ ਪਤਾ ਮਲਵਈ ਵਾਲੇ ਕੀ ਕਹਿੰਦੇ ਨੇ? ਮਖਾਂ, ਮਖਾਂ, ਠੀਕ ਹੈ। ਅਤੇ ਆਪਾਂ ਕਹਿੰਦੇ ਸੋਬਤੀ, ਵੀ ਸੋਬਤੀ ਕਿਹਾ ਸੀ ਮੈਂ ਤਾਂ, ਠੀਕ ਹੈ, ਸੋਬਤੀ ਵੀ ਸਰਸਰੀ ਕਿਹਾ ਸੀ। ਉਹ ਕਹਿੰਦਾ ਸਹਿਜ ਸੁਭਾਵਿਕ। ਬੋਲਦੇ ਆਪਾਂ ਸਹਿਜ ਸੁਭਾਵਿਕ ਵੀ ਆ, ਬੋਲਦੇ ਆਪਾਂ ਮੈਂ ਆਖਿਆ ਵੀ ਆ, ਪਰ ਜਿਹੜੇ ਜ਼ਿਆਦਾ ਸ਼ਬਦ ਬੋਲੇ ਸੋਬਤੀ ਆ, ਸੋਬਤੀ, ਮੈਂ ਸੋਬਤੀ ਕਿਹਾ ਸੀ, ਠੀਕ ਹੈ। ਇੱਕ ਮਖਾਂ, ਠੀਕ ਹੈ। ਅਤੇ ਇੱਕ ਬਲਾਈ, ਇਹ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਬਲਾਈ ਮਤਲਬ ਕਿ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਆਪਾਂ ਕੀ ਕਹਿੰਦੇ ਹਾਂ, ਆਪਾਂ ਕੀ ਕਹਿੰਦੇ ਹਾਂ? ਬਲਾਈ ਮਾਲਵੇ ਵਾਲੇ, ਠੀਕ ਹੈ। ਅਤੇ ਛਈ ਦੇਣੇ, ਛਈ ਦੇਣੇ ਵੀ ਜਲਦੀ ਕਰ, ਛਈ, ਛੱਛਾ ਈੜੀ ਨੂੰ ਬਿਹਾਰੀ, ਛਈ ਦੇਣੇ, ਇਹ ਵੀ ਮਲਵਈ ਦੇ ਵਿੱਚ ਬੋਲਿਆ ਜਾਂਦਾ, ਛਈ ਦੇਣੇ, ਠੀਕ ਹੈ। ਕਿਸ ਲਈ ਨੂੰ ਕਹਿੰਦੇ ਨੇ ਆਪਾਂ ਕਾਸ ਨੂੰ, ਕਾਸ ਨੂੰ, ਕਾਸ ਨੂੰ, ਠੀਕ ਹੈ। ਅਤੇ ਹੋਰ ਕੀ ਆ ਸਕਦਾ ਹੈਗਾ ਆਪਾਂ ਛਈ ਦੇਣੇ, ਖਬਨੀ, ਖਬਨੀ ਮਤਲਬ ਮੈਨੂੰ ਖਬਰ ਨਹੀਂ, ਖਬਨੀ, ਇਹ ਵੀ ਮਲਵਈ ਦੇ ਵਿੱਚ ਹੈ, ਠੀਕ ਹੈ। ਨਿੱਤਵਰਤੀ ਦੇ ਜਿਹੜੇ ਸ਼ਬਦ ਨੇ, ਨਿੱਤਵਰਤੀ ਦੇ ਸ਼ਬਦ ਨੇ ਕੁਛ। ਨਿੱਤਵਰਤੀ ਦੇ ਸ਼ਬਦਾਂ ਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਮੂਹਰੇ ਮਤਲਬ ਕਿ ਅੱਗੇ ਜਿਹੜਾ ਕਹਿੰਦੇ ਨੇ ਆਪਾਂ ਜ਼ਿਆਦਾ ਆਪਾਂ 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 ਮਲਵਈ ਵਾਲੇ ਜ਼ਿਆਦਾ ਵਰਤਦੇ ਹਾਂ ਮੂਹਰੇ, ਠੀਕ ਹੈ। ਇੱਕ ਬਾਹਲਾ ਵੀ ਬਾਹਲਾ ਨਾ ਬੋਲ, ਬਾਹਲਾ, ਠੀਕ ਹੈ। ਹੁਣ ਤਾਂ ਬਹੁਤ ਬਹੁਤ ਵੀ ਵਰਤਦੇ ਆ, ਪਰ ਜ਼ਿਆਦਾ ਵੀ ਬਾਹਲਾ, ਠੀਕ ਹੈ। ਅਤੇ ਸੋ ਇਸ ਤਰ੍ਹਾਂ ਹੈ। ਇਹ ਸਾਰੀਆਂ ਜਿਹੜੀਆਂ ਹੈਗੀਆਂ ਸੀ ਮਲਵਈ ਉਪਭਾਸ਼ਾ ਦੀਆਂ ਆਪਾਂ ਵਿਸ਼ੇਸ਼ਤਾਵਾਂ ਬਾਰੇ ਗੱਲਬਾਤ ਕੀਤੀ ਹੈ। ਅਤੇ ਇਹਦੇ ਮੈਂ ਇੱਕ ਛੋਟੀ ਵੀਡੀਓ ਦੇ ਵਿੱਚ ਮੈਂ ਸਾਰਾ ਜਿਹੜੇ ਹੈ ਮੁੱਖ ਮੁੱਖ ਪੁਆਇੰਟ ਨੇ ਉਹ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ। ਆਪਾਂ ਸਾਰੀ ਦਾ ਸਾਰਾਂਸ਼ ਦਾ ਸਾਰੀ ਦਾ ਕਨਕਲੂਜਨ ਜਿਹੜੇ ਮੇਨ ਮੇਨ ਪੁਆਇੰਟ ਨੇ ਆਪਾਂ ਕੱਢਾਂਗੇ, ਠੀਕ ਹੈ ਜੀ। ਸੋ ਮੈਨੂੰ ਪੂਰੀ ਉਮੀਦ ਹੈ ਕਿ ਜਿੰਨਾ ਕਰਵਾਇਆ ਅਤੇ ਜਿਸ ਤਰ੍ਹਾਂ ਆਪਾਂ ਕਰਵਾਇਆ ਉਹ ਤੁਹਾਨੂੰ ਸਹਾਇਕ ਸਿੱਧ ਹੋਵੇਗਾ ਪੇਪਰਾਂ ਦੇ ਪੁਆਇੰਟ ਆਫ ਵਿਊ ਤੋਂ, ਕਿਉਂਕਿ ਦੋ ਤਰ੍ਹਾਂ ਨਾਲ ਸਮਝਾਇਆ ਜਾ ਸਕਦਾ ਹੈ ਨਾ। ਅਤੇ ਇਹ ਜਿਹੜਾ ਮੈਂ ਤੁਹਾਨੂੰ ਕਰਵਾਇਆ ਉਹ ਮੇਨ ਕਰਕੇ ਪੇਪਰਾਂ ਦੇ ਪੁਆਇੰਟ ਆਫ ਵਿਊ ਤੋਂ ਹੈ ਨਾ, ਵੀ ਪੇਪਰਾਂ ਦੇ ਪੇਪਰ ਜਿਹੜੇ ਆਪਣੇ ਹੋਣੇ ਨੇ, ਫਿਰ ਵੀ ਪੂਰੀ ਕੋਸ਼ਿਸ਼ ਕੀਤੀ ਹੈ ਵੀ ਹਰ ਇੱਕ ਗੱਲ ਨੂੰ ਆਪਾਂ ਚਰਚਾ ਦੇ ਵਿੱਚ ਲੈ ਲਈਏ, ਠੀਕ ਹੈ ਜੀ। ਅਤੇ ਮੇਨ ਮੇਨ ਜਿਹੜੇ ਫੈਕਟ ਨੇ ਉਹ ਤੁਸੀਂ ਨੋਟ ਕਰ ਲਿਓ, ਠੀਕ ਹੈ। ਅਤੇ ਐਂਡ ਦੇ ਵਿੱਚ ਮੈਂ ਇੱਕ ਤੀਸਰੇ ਭਾਗ ਦੇ ਵਿੱਚ ਦਸ ਗਿਆਰਾਂ ਪੁਆਇੰਟ ਇਹਦੇ ਵਿੱਚੋਂ ਕੱਢ ਕੇ ਉਹ ਮੇਨ ਤੁਹਾਡੇ ਅੱਗੇ ਰੱਖ ਦਾਂਗਾ। ਇਹ ਦੂਸਰੀ ਵੀਡੀਓ ਸੀ, ਆਪਾਂ ਦੋ ਵੀਡੀਓ ਬਣਾ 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 ਲਈਆਂ ਆਪਾਂ ਮਲਵਈ ਉਪਭਾਸ਼ਾ ਦੇ ਸੰਦਰਭ ਦੇ ਵਿੱਚ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ। ਆਪ ਜੀ ਦਾ ਕੋਈ ਰਾਏ ਮਸ਼ਵਰਾ ਹੋਵੇ, ਸਲਾਹ ਹੋਵੇ, ਮੈਨੂੰ ਇਹਨਾਂ ਨੰਬਰਾਂ 'ਤੇ WhatsApp ਵੀ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ, ਅਤੇ ਬਾਕੀ ਕੋਈ ਵੀ ਜਿਹੜੀ ਹੈ ਕਮੈਂਟ ਸੈਕਸ਼ਨ ਦੇ ਵਿੱਚ ਰਾਏ ਦੇ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੁਹਾਨੂੰ ਭਾਗ ਲਾਵੇ। ਪੇਪਰਾਂ ਦੀ ਤਿਆਰੀ ਕਰਿਆ ਕਰੋ ਲਗਨ ਮਿਹਨਤ ਨਾਲ, ਠੀਕ ਹੈ। ਕਈ ਵਾਰ ਪੇਪਰ ਨਹੀਂ ਵੀ ਪਾਸ ਹੁੰਦਾ, ਇੱਕ ਅੱਧੀ ਵਾਰ ਰਹਿ ਵੀ ਜਾਂਦਾ, ਕੋਈ ਗੱਲ ਨਹੀਂ, ਮਿਹਨਤ ਕਰੋ, ਲੱਗੇ ਰਹੋ, ਠੀਕ ਹੈ, ਜ਼ਰੂਰ ਕਾਮਯਾਬ ਹੋਵੋਗੇ। ਧੰਨਵਾਦ ਜੀ।